ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਵਿਸ਼ਾ ਆਰੰਭ ਕੀਤਾ ਸੀ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਦਰਅਸਲ ਪੰਜ ਗਿਆਨ ਇੰਦਰੀਆਂ ਰਾਹੀਂ ਦੇਖ ਕੇ, ਸੁਣ ਕੇ, ਬੋਲ ਕੇ, ਛੂ ਕੇ, ਇਸ ਤਰ੍ਹਾਂ ਅਸੀਂ ਇਹਨਾਂ ਗਿਆਨ ਇੰਦਰੀਆਂ ਰਾਹੀਂ ਸਾਡੇ ਮਨ ਵਿੱਚ ਕੋਈ ਕਿਸੇ ਚੀਜ਼ ਦੇ ਬਾਰੇ ਕੋਈ ਗਿਆਨ ਜਾਂਦਾ ਹੈ, ਕੋਈ ਸੋਚ ਵਿਚਾਰ ਬਣਦੀ ਹੈ। ਇਹਨਾਂ ਗਿਆਨ ਇੰਦਰੀਆਂ ਰਾਹੀਂ ਜੋ ਮਨ ਵਿੱਚ ਸੋਚ ਜਾਂਦੀ ਹੈ ਔਰ ਮਨ ਜਿਸ ਨੂੰ ਸਵੀਕਾਰ ਕਰ ਲੈਂਦਾ ਹੈ, ਉਸ ਸੋਚ ਅਨੁਸਾਰ, ਉਸ ਵਿਚਾਰ ਅਨੁਸਾਰ ਫਿਰ ਇਹ ਸਰੀਰ ਨੂੰ ਕਰਮ ਕਰਨ ਲਈ ਮਨ ਜਿਹੜਾ ਹੈ ਇਹ ਪ੍ਰੇਰਿਤ ਕਰਦਾ ਹੈ, ਸਰੀਰ ਉਹ ਕਰਮ ਕਰਦਾ ਹੈ। ਤੋ ਇੱਥੇ ਬੀਜਣ ਤੋਂ ਭਾਵ ਜੋ ਜੇਹਾ ਬੀਜੈ ਜਾਂ ਜੋ ਬੀਜੈ ਤੋਂ ਭਾਵ ਮਤਲਬ ਇਹ ਹੈ ਕਿ ਜੈਸੀ ਸੋਚ ਬਾਹਰੋਂ ਅਸੀਂ ਅੱਖਾਂ ਨਾਲ, ਕੰਨਾਂ ਨਾਲ, ਰਸਨਾ ਨਾਲ, ਤਵਚਾ ਨਾਲ, ਇਹਨਾਂ ਗਿਆਨ ਇੰਦਰੀਆਂ ਰਾਹੀਂ ਆਪਣੇ ਮਨ ਵਿੱਚ ਜੈਸੀ ਸੋਚ, ਜੈਸੇ ਵਿਚਾਰ ਲੈ ਜਾਂਦੇ ਹਾਂ, ਉਹ ਮਾਨੋ ਇੱਕ ਕਿਸਮ ਦੇ ਬੀਜ ਬੀਜਦੇ ਹਾਂ ਅਸੀਂ। ਮਨ ਵਿੱਚ ਬੀਜ ਬੀਜੇ ਜਾਂਦੇ ਨੇ, ਉਹ ਹੀ ਮਨ ਦੇ ਬੀਜੇ ਬੀਜ ਫਿਰ ਸਰੀਰ ਦੇ ਕੰਮ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਫਿਰ ਇਸ ਮਨ ਰਾਹੀਂ, ਮਨ ਵੀ ਸਰੀਰ ਵਿੱਚ ਹੀ ਹੈ ਨਾ, ਤੋ ਸਰੀਰ ਵਿੱਚ ਜਿਹੜਾ ਬੀਜ ਅਸੀਂ ਬੀਜਦੇ ਹਾਂ ਵਿਚਾਰਾਂ ਦਾ, ਚੰਗੇ ਜਾਂ ਮੰਦੇ ਵਿਚਾਰਾਂ ਦਾ, ਸੋ ਅੰਤ ਖਲੋਆ ਆਏ, ਉਹੀ ਅੰਤ ਸਾਡੇ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ। ਭਾਵ ਉਸੇ ਸੋਚ ਵਿਚਾਰ ਅਨੁਸਾਰ ਫਿਰ ਸਾਡੇ ਕਰਮ ਹੁੰਦੇ ਨੇ, ਫਿਰ ਕਰਮਾਂ ਅਨੁਸਾਰ ਸਾਡਾ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਫਿਰ ਉਹ ਫਲ ਮਿਲਦਾ ਹੈ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਇਸ ਸਰੀਰ ਰੂਪੀ ਧਰਤੀ ਵਿੱਚ ਕਰਮ ਹੀ ਸਾਡੇ ਵਾਸਤੇ ਇਹ ਇੱਕ ਬੀਜ ਹੈ। ਜੇਹਾ ਕੋ ਬੀਜੇ ਤੇਹਾ ਕੋ ਖਾਏ। ਜਿਹਾ ਕੋਈ ਫਿਰ ਕਰਮ ਉਹ ਆਪਣਾ ਵਿਚਾਰ ਮਨ ਵਿੱਚ ਬੀਜਦਾ ਹੈ, ਮਨ ਵਿੱਚ ਵਿਚਾਰਾਂ ਨੂੰ ਥਾਂ ਦਿੰਦਾ ਹੈ, ਵੈਸੇ ਹੀ ਕਰਮ ਹੁੰਦੇ ਨੇ ਤੇ ਫਿਰ ਵੈਸਾ ਹੀ ਉਹਨਾਂ ਦਾ ਫਲ ਖਾਣਾ ਪੈਂਦਾ। ਗੱਲਾਂ ਉੱਪਰ ਪਾਵਸ ਨ ਹੋਈ ਵਿਸ਼ ਖਾਧੀ ਤਤਕਾਲ ਮਰ ਜਾਏ। ਖਾਲੀ ਗੱਲਾਂ ਨਾਲ ਕੋਈ ਪ੍ਰਾਪਤੀ ਨਹੀਂ ਹੁੰਦੀ। ਜੇ ਜ਼ਹਿਰ ਖਾਈਏ ਤਾਂ ਬੰਦਾ ਮਰ ਹੀ ਜਾਂਦਾ। ਯਾਨੀ ਕਰਮ ਜ਼ਹਿਰ ਖਾਣ ਵੇਲੇ ਕਰੀਏ ਤੇ ਗੱਲਾਂ ਅਗਰ ਅਸੀਂ ਅੰਮ੍ਰਿਤ ਦੀਆਂ ਕਰੀਏ ਤੇ ਗੱਲ ਨਹੀਂ ਬਣਨੀ। ਜ਼ਹਿਰ ਖਾਂਦੇ ਮੌਤ ਹੋਣੀ ਹੈ। ਜੇ ਅੰਮ੍ਰਿਤਮਈ ਅਸੀਂ ਗੱਲਾਂ ਕਰਦੇ ਹਾਂ ਜ਼ੁਬਾਨ ਨਾਲ ਤੇ ਉਹਨਾਂ ਦਾ ਕੋਈ ਫਲ ਨਹੀਂ ਹੋਣਾ। ਜੋ ਅਸੀਂ ਜ਼ੁਬਾਨ ਰਾਹੀਂ, ਬਾਕੀ ਗਿਆਨ ਇੰਦਰੀਆਂ ਰਾਹੀਂ ਮਨ ਵਿੱਚ ਲੈ ਗਏ, ਉਸ ਨੂੰ ਆਪਣੇ ਉਸ ਵਿਚਾਰ ਨੂੰ ਸਵੀਕਾਰ ਕਰ ਲਿਆ ਤੇ ਉਸ ਵਿਚਾਰ ਅਨੁਸਾਰ ਜੋ ਸਰੀਰ ਵਿੱਚ ਬੀਜ ਬੀਜੇ, ਕਰਮ ਸਰੀਰ ਨਾਲ ਕਰਦੇ, ਉਹ ਸਾਡੇ ਬੀਜ ਬਣ ਕੇ ਸਾਡਾ ਫਲ ਬਣ ਜਾਂਦੇ ਨੇ। ਤੋ ਮਾਨੋ ਇਹ ਜਿਹੜੀ ਇਨਸਾਨੀ ਜ਼ਿੰਦਗੀ ਮਿਲੀ ਹੈ, ਇਹ ਇੱਕ ਜੋ ਵੱਤਰ ਲੱਗੀ ਹੋਈ ਪੈਲੀ ਹੁੰਦੀ ਹੈ, ਖੇਤੀ ਹੁੰਦੀ ਹੈ, ਤੇ ਉਹਦੇ ਵਿੱਚ ਅਸੀਂ ਫਿਰ ਮੁਖ਼ਤਲਿਫ ਕਿਸਮ ਦੇ ਬੀਜ ਬੀਜਦੇ ਹਾਂ। ਇਸ ਤਰ੍ਹਾਂ ਦਾ ਇਹ ਸਰੀਰ ਸਾਨੂੰ ਮਿਲਿਆ। ਵਤ ਲੱਗੀ ਸੱਚੇ ਨਾਮ ਕੀ ਜੋ ਬੀਜੇ ਸੋ ਖਾਏ। ਇਹ ਮਾਨੋ ਸੱਚੇ ਨਾਮ ਦੀ ਵਤਰ ਲੱਗੀ ਹੋਈ ਹੈ ਤੇ ਜੋ ਬੀਜ ਬੀਜੇਗਾ ਉਹ ਖਾਏ। ਇਹ ਸੱਚੇ ਨਾਮ ਲਈ ਵਤਰ ਲੱਗੀ ਹੈ, ਪਰ ਅਸੀਂ ਹੋਰ ਬੀਜ ਬੀਜਣ ਲੱਗ ਜਾਂਦੇ ਹਾਂ। ਗੱਲਾਂ ਉੱਪਰ ਪਾਵਸ ਨ ਹੋਈ ਵਿਸ ਖਾਧੀ ਤਤਕਾਲ ਮਰ ਜਾਏ। ਗੱਲਾਂ ਉੱਪਰ ਨਹੀਂ ਕਿਸੇ ਚੀਜ਼ ਦੀ ਪ੍ਰਾਪਤੀ ਹੁੰਦੀ। ਜੇ ਜ਼ਹਿਰ ਖਾਓ ਤਾਂ ਜ਼ਹਿਰ ਹੀ ਮਿਲਦਾ, ਤੇ ਜੇ ਅੰਮ੍ਰਿਤ ਖਾਓਗੇ ਤੇ ਸਰੀਰ ਨੂੰ ਲਾਭ ਹੁੰਦਾ, ਅੰਮ੍ਰਿਤਮਈ ਫਲ ਖਾਓਗੇ ਤੇ ਅੰਮ੍ਰਿਤਮਈ ਭੋਜਨ ਖਾਓਗੇ ਤਾਂ। ਰੇ ਮਨ ਵੱਤਰ ਬੀਜਨ ਨਾਉ। ਇਸ ਲਈ ਹੇ ਮਨ, ਮਨ ਨੂੰ ਸਮਝਾਉਣਾ ਹੈ ਕਿ ਜਿਹੜਾ ਜੀਵਨ ਮਿਲਿਆ ਹੈ, ਇਹ ਮਾਨੋ ਵੱਤਰ ਲੱਗੀ ਹੋਈ ਸਰੀਰ ਦੀ ਪੈਲੀ ਮਿਲ ਗਈ ਹੈ, ਜਿਹਦੇ ਵਿੱਚ ਨਾਮ ਦਾ ਬੀਜ ਬੀਜਣਾ। ਰੇ ਮਨ ਵੱਤਰ ਬੀਜਨ ਨਾਉ, ਪਰਮਾਤਮਾ ਨਾਮ ਬੀਜਣ ਲਈ ਇਹ ਵਤ ਮਿਲੀ ਹੋਈ ਪੈਲੀ ਮਿਲੀ ਹੈ ਸਰੀਰ। ਬੋਏ ਖੇਤੀ ਲਾਏ ਮਨਵਾ ਭਲੋ ਸਮੋ ਸੁਭਾਉ। ਇਸ ਲਈ ਇਹ ਨਾਮ ਦਾ ਬੀਜ ਬੀਜ, ਇਹ ਖੇਤੀ ਬੀਜ, ਇਹ ਸਮਾਂ ਵੀ ਬੜਾ ਭਲਾ ਹੀ ਜ਼ਿੰਦਗੀ ਦਾ ਜੋ ਮਿਲਿਆ ਹੈ, ਇਹ ਮੁੜ ਕੇ ਨਹੀਂ ਮਿਲਣਾ। ਤੇ ਇਹਦਾ ਸੁਭਾਅ ਜਾਣੀ ਇਹਦਾ ਲਾਭ ਵੀ ਬੜਾ ਹੈ, ਇਹਦਾ ਸੁੱਖ ਵੀ ਬੜਾ ਹੈ ਅਗਰ ਇਹ ਨਾਮ ਦਾ ਬੀਜ ਬੀਜੇ। ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਇਹ ਸੌਦਾ ਵਿਆਜੋ, ਇਹ ਸੌਦਾ ਕਮਾਵੋ ਕਿ ਗੁਰ ਸੇਵੋ ਨੀਤ, ਨਿਤ ਗੁਰੂ ਦੀ ਬਾਣੀ ਨੂੰ ਪੜ੍ਹੋ, ਵਿਚਾਰੋ, ਇਸ ਅਨੁਸਾਰ ਆਪਣੇ ਮਨ ਦੇ ਖਿਆਲ ਬਣਾਓ, ਵਿਚਾਰ ਬਾਣੀ ਵਾਲੇ ਮਨ ਵਿੱਚ ਟਿਕਾਓ। ਇਹ ਹੈ ਨਾਮ ਖੇਤੀ ਬੀਜੋ ਭਾਈ ਮੀਤ। ਇਹ ਨਾਮ ਦੀ ਖੇਤੀ ਬੀਜਣੀ ਹੈ ਭਾਈ ਆਪਣੇ ਮਨ ਵਿੱਚ। ਇਹ ਤਨ ਧਰਤੀ ਸ਼ਬਦ ਬੀਜ ਅਪਾਰਾ। ਇਹ ਤਨ ਧਰਤੀ ਹੈ ਤੇ ਸ਼ਬਦ ਜੋ ਹੈ ਨਾਮ ਦਾ, ਇਹ ਬੀਜ ਹੈ ਅਪਾਰਾ, ਜਿਸ ਦਾ ਕੋਈ ਪਾਰਾਵਾਰ ਨਹੀਂ, ਜੋ ਬੇਅੰਤ ਕੀਮਤੀ ਹੈ। ਹਰ ਸਾਚੇ ਸੇਤੀ ਵਣਜ ਵਪਾਰਾ। ਤੇ ਸੱਚੇ ਪਰਮਾਤਮਾ ਨਾਲ ਸਿਮਰਨ ਵਾਲੀ ਜਿਹੜੀ ਪ੍ਰੀਤ ਪਾਉਣੀ, ਇਹ ਵਣਜ ਹੈ, ਇਹ ਵਪਾਰ ਹੈ। ਸੱਚ ਧਨ ਜੰਮਿਆ ਤੋਟ ਨਾ ਆਵੈ, ਅੰਤਰ ਨਾਮ ਨਿਵਾਸੀ ਹੈ। ਇਹ ਫਿਰ ਸੱਚਾ ਧਨ ਜੇ ਅੰਦਰ ਇਹਦਾ ਪੌਦਾ ਜੰਮ ਪਏ ਤੇ ਫਿਰ ਇਹਨੂੰ ਫਲ ਫੁੱਲ ਜਿਹੜੇ ਲੱਗਦੇ ਨੇ ਬੜੇ ਸੁੱਖ ਵਾਲੇ ਨੇ। ਸੱਚ ਧਨ ਜੰਮਿਆ ਤੋਟ ਨਾ ਆਵੇ, ਇਹਦੀ ਕਦੇ ਘਾਟਾ ਨਹੀਂ ਕਿਸੇ ਗੱਲ ਦਾ ਆਉਂਦਾ। ਅੰਤਰ ਨਾਮ ਨਿਵਾਸੀ, ਜਦੋਂ ਅੰਦਰ ਪਰਮਾਤਮਾ ਦੇ ਨਾਮ ਦਾ ਨਿਵਾਸ ਹੋ ਜਾਏ, ਇਹਨਾਂ ਗਿਆਨ ਇੰਦਰੀਆਂ ਰਾਹੀਂ ਅਸੀਂ ਬਾਣੀ ਦੇ ਰਾਹੀਂ ਮਨ ਵਿੱਚ ਨਾਮ ਦਾ ਬੀਜ ਬੀਜ ਲਈਏ। ਇਹ ਤਨ ਧਰਤੀ ਬੀਜ ਕਰਮਾ ਕਰੋ, ਸਲਲ ਆਪਿਆਓ ਸਾਰੰਗ ਪਾਣੀ। ਇਸ ਤਨ ਨੂੰ ਧਰਤੀ ਬਣਾ ਲਓ ਤੇ ਆਪਣੇ ਕਰਮਾਂ ਨੂੰ ਬੀਜ ਸਮਝ ਲਓ। ਸਲਲ ਆਪਿਆਓ ਸਾਰੰਗ ਪਾਣੀ, ਉਸ ਪਰਮਾਤਮਾ ਦੇ ਨਾਮ ਦਾ ਜਲ ਸਿੰਚਣਾ ਹੀ ਇਹ ਪਾਣੀ ਲਾਓ ਇਸ ਖੇਤੀ ਨੂੰ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ। ਪਰਮਾਤਮਾ ਦੇ ਨਾਮ ਨੂੰ ਹੇ ਮੇਰੇ ਮਨਾ, ਇਹ ਤੂੰ ਕਿਸਾਨ ਬਣ ਕੇ ਜਮਾ ਲੈ ਹਿਰਦੇ ਵਿੱਚ। ਇਉਂ ਪਾਵਸ ਪਦ ਨਿਰਬਾਣੀ। ਇਸ ਤਰ੍ਹਾਂ ਤੂੰ ਨਿਰਬਾਣ ਪਦ, ਵਾਸ਼ਨਾ ਰਹਿਤ ਪਦ, ਵਿਕਾਰਾਂ ਤੋਂ ਮੁਕਤੀ ਦੇ ਪਦ ਪ੍ਰਾਪਤ ਕਰ ਲਏਗਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਸੱਚ ਦਾ ਪਾਣੀ ਲਗਾ, ਆਪਣੇ ਅਮਲਾਂ ਨੂੰ ਧਰਤੀ ਬਣਾ ਲੈ, ਸ਼ਬਦ ਦਾ ਬੀਜ ਕਰ ਲੈ। ਅਮਲ ਨੇਕ ਕਰ ਸ਼ਬਦ ਅਨੁਸਾਰ ਤੇ ਸੱਚੇ ਨਾਮ ਦੀ ਆਬ ਪਾਣੀ ਇਹ ਲਾ ਇਸ ਪੈਲੀ ਨੂੰ। ਹੋਏ ਕਿਰਸਾਨ ਈਮਾਨ ਜਮਾਇ ਲੈ, ਬਹਿਸ਼ਤ ਦੋਜ਼ਖ ਮੂੜੇ ਇਹ ਵੀ ਜਾਣੀ। ਇਸ ਤਰ੍ਹਾਂ ਤੂੰ ਸੱਚਾ ਕਿਸਾਨ ਬਣ ਕੇ ਤੇ ਆਪਣਾ ਧਰਮ ਨੂੰ, ਆਪਣੇ ਧਰਮ ਦੇ ਬੀਜ ਨੂੰ ਅੰਦਰ ਜਮਾ ਲੈ, ਫਿਰ ਤੈਨੂੰ ਬਹਿਸ਼ਤ ਕੀ ਹੈ ਤੇ ਦੋਜ਼ਖ ਕੀ ਹੈ ਇਹ ਤੂੰ ਜਾਣ ਲਏਗਾ। ਬਈ ਨਾਮ ਜਪਣ ਵਿੱਚ ਹੀ ਬਹਿਸ਼ਤ ਹੈ ਤੇ ਨਾਮ ਤੋਂ ਬਾਹਰ ਦੀ ਜਿਹੜਾ ਜੀਵਨ ਹੈ ਉਹੀ ਦੋਜ਼ਖ ਹੈ, ਨਰਕ ਹੈ।
ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਇਸ ਯੁੱਗ ਵਿੱਚ ਇੱਕ ਨਾਮ ਦਾ ਬੀਜ ਹੀ ਬੋਣ ਵਾਸਤੇ ਹੈ। ਤੋ ਨਾਮ ਬੀਜੋਗੇ ਤੇ ਨਾਮ ਦੇ ਫਲ ਬੜੇ ਉੱਤਮ ਕੱਟੋਗੇ, ਨਹੀਂ ਤੇ ਫਿਰ ਜੇ ਵਿਕਾਰ ਬੀਜਾਂਗੇ, ਵਿਕਾਰੀ ਸੋਚ ਬੀਜਾਂਗੇ ਤੇ ਵਿਕਾਰਾਂ ਦੇ ਫਲ ਜਿਹੜੇ ਨੇ ਉਹ ਬੜੇ ਕੌੜੇ ਅਸੀਂ ਸੰਸਾਰ ਦੇ ਦੇਖ ਹੀ ਰਹੇ ਹਾਂ ਅੱਜ। ਤੇਰਾ ਹੁਕਮੈ ਸਾਵਨ ਆਇਆ, ਮੈਂ ਸਤ ਕਾ ਹਲ ਜੁਆਇਆ। ਇਹ ਪਰਮਾਤਮਾ ਦੇ ਹੁਕਮ ਅਨੁਸਾਰ ਜੇ ਹਿਰਦੇ ਵਿੱਚ ਸਾਵਣ ਦੀ ਬਰਸਾਤ ਆ ਜਾਏ ਤੇ ਮੈਂ ਸਤ ਕਾ ਹਲ ਜੁਆਇਆ, ਤੇ ਸੱਚੇ ਨਾਮ ਦਾ ਹਲ ਜੇ ਅਸੀਂ ਜੋਈਏ। ਨੌ ਬੀਜਣ ਲੱਗਾ ਆਸ ਕਰ ਹਰ ਬੋਹਲ ਬਖਸ਼ ਜਮਾਏ ਜੀਓ। ਮੈਂ ਨੌ ਦਾ ਬੀਜ ਬੀਜਣ ਲੱਗਾ ਹਾਂ ਪ੍ਰਭੂ ਇਸ ਹਿਰਦੇ ਵਿੱਚ, ਕਿ ਤੂੰ ਮਿਹਰ ਕਰ ਕਿ ਇਹ ਬੋਹਲ ਜਿਹੜਾ ਹੈ, ਇਹ ਚੰਗੀ ਖੇਤੀ ਤਿਆਰ ਹੋ ਜਾਏ ਮੇਰੇ ਵਾਸਤੇ, ਮੇਰੇ ਸੁੱਖ ਵਾਸਤੇ। ਇਹ ਨਾਮ ਦੇ ਬੀਜ ਦੀ ਖੇਤੀ ਜੋ ਹੈ ਪ੍ਰਫੁੱਲਤ ਹੋ ਗਈ, ਮੈਂ ਚੜ੍ਹਦੀ ਕਲਾ 'ਚ ਹੋ ਜਾਵਾਂ। ਹਰ ਕੀਰਤ ਰੁੱਤ ਆਈ, ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਹਰ ਕੀਰਤ ਰੁੱਤ ਆਈ, ਪ੍ਰਭੂ ਦੇ ਨਾਮ ਦੀ ਕਿਰਤ ਕਰਨੇ ਦੀ ਰੁੱਤ ਹੈ ਇਹ ਜ਼ਿੰਦਗੀ ਜਿਹੜੀ ਮਿਲੀ ਹੈ। ਇਹਦੇ ਵਿੱਚ ਨਾਮ ਵਿੱਚ ਹੀ ਬੜੇ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਪਰਮਾਤਮਾ ਦੇ ਨਾਮ ਦਾ ਖੇਤ ਜਮਾਓ। ਕਲਯੁਗ ਬੀਜ ਬੀਜੇ ਬਿਨ ਨਾਵੈ। ਇਸ ਯੁੱਗ ਵਿੱਚ ਜਿਹੜਾ ਨਾਮ ਤੋਂ ਬਿਨਾਂ ਕੋਈ ਹੋਰ ਬੀਜ ਬੀਜਦਾ, ਸਭ ਲਾਹਾ ਮੂਲ ਗਵਾਇਆ। ਜੇ ਸੁਰਤ ਸੋਚ ਹੀ ਪਰਮਾਤਮਾ ਦੇ ਨਾਮ ਵਾਲੀ ਵਿਚਾਰ ਨਹੀਂ ਹੈ, ਹਰ ਕਰਮ ਕਰਨ ਲੱਗਿਆਂ ਗੁਰਬਾਣੀ ਦੀ ਰਹਿਬਰੀ ਅਸੀਂ ਨਹੀਂ ਲੈਂਦੇ ਤੇ ਹੋਰ ਹੀ ਕਿਸਮ ਦੇ ਸੋਚਾਂ ਵਿਚਾਰਾਂ ਵਸਾਈ ਬੈਠੇ ਹਾਂ ਮਨ ਵਿੱਚ, ਤੇ ਫਿਰ ਬਿਨ ਨਾਵੈ ਸਭ ਲਾਹਾ ਮੂਲ ਗਵਾਇਆ। ਫਿਰ ਨਾਮ ਤੋਂ ਬਿਨਾਂ ਜੋ ਵੀ ਬੀਜ ਬੀਜੇ, ਉਹ ਸਭ ਲਾਹਾ ਮੂਲ ਗਵਾ ਕੇ ਅਸੀਂ ਚਲੇ ਹਾਂ। ਬੀਜ ਮੰਤਰ ਸਰਬ ਕੋ ਗਿਆਨ, ਉਸ ਪਰਮਾਤਮਾ ਦਾ ਗਿਆਨ ਹੀ ਬੀਜ ਮੰਤਰ ਹੈ। ਚੌਹਾਂ ਵਰਨਾਂ ਮੇਂ ਜਪੈ ਕੋ ਨਾਮ। ਇਹ ਨਾਮ ਕੋਈ ਕੋਈ ਵੀ ਜਪ ਸਕਦਾ ਹੈ ਚੌਹਾਂ ਵਰਨਾਂ ਵਿੱਚੋਂ, ਕੋਈ ਮਨਾ ਹੀ ਨਹੀਂ ਕਿਸੇ ਜ਼ਾਤ ਪਾਤ ਨੂੰ। ਜੋ ਜੋ ਜਪੈ ਤਿਸ ਕੀ ਗਤ ਹੋਏ। ਜੋ ਵੀ ਇਸ ਨਾਮ ਬੀਜ ਨੂੰ ਬੀਜੇਗਾ, ਨਾਮ ਨੂੰ ਜਪੇਗਾ, ਉਸ ਦੀ ਗਤ ਉੱਚੀ ਹੋ ਜਾਏਗੀ, ਆਤਮਾ ਅਵਸਥਾ ਉੱਚੀ ਹੋ ਜਾਏਗੀ। ਸਾਧ ਸੰਗ ਪਾਵੈ ਜਨ ਸੋਏ। ਔਰ ਇਹੋ ਜਿਹਾ ਬੰਦਾ ਫਿਰ ਸਾਧ ਸੰਗ ਜਾ ਕੇ ਇਸ ਨਾਮ ਦੀ ਪ੍ਰਾਪਤੀ ਕਰਦਾ। ਬੀਜ ਮੰਤਰ ਹਰ ਕੀਰਤਨ ਗਾਓ, ਪਰਮਾਤਮਾ ਦਾ ਕੀਰਤਨ ਗਾਓ, ਇਹ ਬੀਜ ਮੰਤਰ ਹੈ। ਆਗੈ ਮਿਲੀ ਨਿਥਾਵੇਂ ਥਾਉ। ਤੋ ਪ੍ਰਭੂ ਦੀ ਦਰਗਾਹ ਵਿੱਚ ਜਿਸ ਨੂੰ ਕੋਈ ਥਾਂ ਨਹੀਂ, ਉਹਨੂੰ ਵੀ ਥਾਂ ਮਿਲ ਜਾਵੇ। ਗੁਰ ਪੂਰੇ ਕੀ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਜਨਮਾਂ ਜਨਮਾਂ ਤੋਂ ਜਿਹੜੀ ਮੋਹ ਮਾਇਆ ਹਉਮੈ ਦੀ ਨੀਂਦ ਵਿੱਚ ਸੁੱਤਾ ਏ, ਇਹ ਗੁਰ ਪੂਰੇ ਕੀ ਚਰਨੀ ਲੱਗ ਕੇ, ਗੁਰ ਪੂਰੇ ਕੀ ਚਰਨੀ ਲਾ ਕੇ ਇਹ ਜਨਮ ਜਨਮ ਦੇ ਸੋਏ ਮਨ ਨੂੰ ਜਗਾ ਲੈ। ਜਾਗਤ ਰਹੈ ਸੋ ਕਬੂ ਨਾ ਸੋਵੈ। ਇਸ ਤਰ੍ਹਾਂ ਜਿਹੜਾ ਸੁਚੇਤ ਅਵਸਥਾ ਵਿੱਚ ਰਹਿੰਦਾ ਹੈ, ਵਿਕਾਰਾਂ ਵੱਲੋਂ ਆਪਣੇ ਮਨ ਨੂੰ, ਗਲਤ ਖਿਆਲਾਂ ਨੂੰ ਮਨ ਵਿੱਚ ਆਉਣ ਵਾਲੇ ਪਾਸੋਂ ਸੁਚੇਤ ਰਹਿੰਦਾ, ਨਹੀਂ ਆਉਣ ਦਿੰਦਾ। ਤੀਨ ਤਿਲੋਕ ਸਮਾਧ ਪਲੋਵੈ। ਉਹ ਮਾਨੋ ਤਿੰਨਾਂ ਲੋਕਾਂ ਵਰਗੀ ਸਮਾਧ ਵਰਗੀ ਅਵਸਥਾ ਪ੍ਰਾਪਤ ਕਰ ਲੈਂਦਾ। ਬੀਜ ਮੰਤਰ ਲੈ ਹਿਰਦੈ ਰਹੈ। ਜਿਹੜਾ ਨਾਮ ਰੂਪੀ ਬੀਜ ਮੰਤਰ ਹਿਰਦੇ ਰੱਖ ਕੇ ਜੀਵਨ ਜਿਉਂਦਾ ਹੈ, ਮਨਵਾ ਉਲਟ ਸੁਨ ਮੈਂ ਗਹੈ। ਉਹ ਹੈ ਆਤਮਿਕ ਸੁਨ ਅਵਸਥਾ, ਜਿਹੜੀ ਪਰਮਾਤਮਾ ਦੀ ਨਿਰੋਲ ਆਤਮਿਕ ਅਵਸਥਾ ਹੈ, ਉਹਦੇ ਵਿੱਚ ਜਾ ਕੇ ਮਨ ਸਮਾਉਂਦਾ ਹੈ। ਸਹਿਜੇ ਖੇਤੀ ਰਾਹੀਐ ਸੱਚ ਨਾਮ ਬੀਜ ਪਾਏ।
ਇਸ ਤਰ੍ਹਾਂ ਸਹਿਜ ਅਵਸਥਾ ਦੀ ਖੇਤੀ ਬੀਜੀਏ, ਸੱਚੇ ਨਾਮ ਦਾ ਬੀਜ ਪਾ ਕੇ। ਖੇਤੀ ਜੰਮੀ ਅਗਲੀ ਮਨਵਾ ਰੱਜਾ ਸਹਿਜ ਸੁਭਾਏ। ਫਿਰ ਇਹ ਜਦੋਂ ਨਾਮ ਦਾ ਬੀਜ ਅੰਦਰ ਪ੍ਰਫੁੱਲਿਤ ਹੁੰਦਾ ਹੈ, ਖੇਤੀ ਪੂਰੇ ਜੋਸ਼ ਨਾਲ ਜੰਮਦੀ ਹੈ, ਪਰਲਦੀ ਹੈ, ਤਾਂ ਮਨਵਾ ਰੱਜਾ ਸਹਿਜ ਸੁਭਾਏ, ਫਿਰ ਮਨ ਰੱਜ ਜਾਂਦਾ, ਮਨ ਤ੍ਰਿਪਤ ਹੋ ਜਾਂਦਾ ਹੈ, ਉਹ ਸਹਿਜ ਅਵਸਥਾ ਆ ਜਾਂਦੀ ਹੈ, ਟਿਕਾਊ ਮਨ ਦਾ ਟਿਕਾਊ ਆ ਜਾਂਦਾ, ਮਨ ਦੀ ਭਟਕਣਾ ਮੁੱਕ ਜਾਂਦੀ ਹੈ ਵਿਕਾਰਾਂ ਲਈ, ਸੰਸਾਰੀ ਮੋਹ ਮਾਇਆ ਲਈ। ਗੁਰਬਾਣੀ ਦੇ ਇੱਕ ਪਾਵਨ ਸ਼ਬਦ ਵਿੱਚ ਗੁਰੂ ਜੀ ਨੇ ਸਮਝਾਇਆ ਕਿ ਮਨ ਨੂੰ ਹਾਲੀ ਬਣਾ ਲੈ, ਮਨ ਹਾਲੀ ਕਿਰਸਾਨੀ ਕਰਨੀ, ਉੱਚੀ ਕਰਨੀ, ਉੱਚੇ ਆਚਰਣ ਦੀ ਕਮਾਈ ਕਰ, ਇਹ ਕਰਨੀ ਕਰ। ਸ਼ਰਮ ਪਾਣੀ ਤਨ ਖੇਤ, ਤੇ ਮਿਹਨਤ ਦਾ ਪਾਣੀ ਦੇ, ਮਿਹਨਤ ਕਰਕੇ ਇਹ ਜੀ ਇਸ ਐਸੇ ਉੱਚੇ ਸੁੱਚੇ ਜੀਵਨ ਦੀ ਕਮਾਈ ਕਰ। ਤਨ ਖੇਤ, ਤਨ ਤੇਰਾ ਸਰੀਰ ਜਿਹੜਾ ਖੇਤ ਹੈ, ਇਹਦੇ ਵਿੱਚ ਨਾਮ ਬੀਜ ਸੰਤੋਖ ਸੁਹਾਗਾ, ਨਾਮ ਦਾ ਬੀਜ ਬੀਜ ਤੇ ਸੰਤੋਖ ਦਾ ਸੁਹਾਗਾ, ਭਾਵ ਸੰਤੋਖੀ ਜੀਵਨ ਨਾ ਹੋਵੇ ਤੇ ਨਾਮ ਬੀਜਿਆ ਅੰਦਰ ਟਿਕਦਾ ਨਹੀਂ। ਕਥਾ ਕੀਰਤਨ ਵਿਚਾਰਾਂ ਬਾਣੀ ਦੀ ਸੁਣ ਕੇ ਅੰਦਰ ਟਿਕਦੀਆਂ ਨਹੀਂ, ਜੇ ਸਾਡੇ ਕੋਲ ਸੁਭਾਅ ਸੰਤੋਖੀ ਨਹੀਂ ਹੈ। ਸਵੇਰੇ ਸ਼ਾਮ ਨਾਮ ਬਾਣੀ ਸੁਣੀਏ ਵਿਚਾਰੀਏ ਤੇ ਦਿਨੇ ਉਹ ਲੋਭ ਲਾਲਚ ਕਰਕੇ ਬੇਸੰਤੋਖਾ ਜੀਵਨ ਜੀਵੀਏ ਤੇ ਫਿਰ ਉਹ ਨਾਮ ਅੰਦਰ ਟਿਕਦਾ ਨਹੀਂ। ਸੁਹਾਗਾ ਸੰਤੋਖ ਦਾ ਫੇਰਨਾ। ਰੱਖ ਗਰੀਬੀ ਵੇਸ, ਆਪਣਾ ਗਰੀਬੀ ਸੁਭਾਅ ਦੇ ਵਿੱਚ ਗਰੀਬੀ ਸੁਭਾਅ ਧਾਰਨ ਕਰ, ਬਹੁਤੀ ਅਮੀਰੀਆਂ ਨਾ ਲੱਭਦਾ ਫਿਰ, ਨਿਮਰਤਾ ਵਾਲਾ ਸੁਭਾਅ ਰੱਖ। ਫਿਰ ਭਾਉ ਕਰਮ ਕਰ ਜਮਸੀ, ਇਸ ਤਰ੍ਹਾਂ ਪ੍ਰਭੂ ਨਾਲ ਪਿਆਰ ਕਰ, ਸੰਸਾਰ ਨਾਲ ਪਿਆਰ ਕਰ। ਫਿਰ ਇਹ ਮਿਹਰ ਕਰਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਤੇਰੇ ਅੰਦਰ ਇਹ ਖੇਤੀ ਜੰਮੇਗੀ। ਜੰਮਸੀ ਸੇ ਘਰ ਭਾਗੜ ਦੇਖ, ਉਹ ਘਰ ਫਿਰ ਧਨਾਢ ਬਣ ਜਾਵੇਗਾ, ਉੱਥੇ ਬੋਹਲ ਚੰਗਾ ਭਰ ਕੇ ਘਰ ਵਿੱਚ ਆਵੇਗਾ। ਤੋ ਇਹ ਸੀ ਬੀਜ ਕਿਹੜੇ ਬੀਜਣੇ ਹਨ ਅਸੀਂ। ਨਾਮ ਦੇ ਬੀਜ ਵਿੱਚ ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਮਨਮੁਖ ਬੰਦਾ ਜਿਹੜੇ ਉਹਦੇ ਉਹਦੀ ਚੰਚਲਤਾ ਹੁੰਦੀ ਹੈ। ਕੀਤਾ ਕਰਤਿਆ ਬਿਰਥਾ ਗਿਆ, ਇੱਕ ਤਿਲ ਥਾਇ ਨਾ ਪਾਈ। ਉਹ ਕਰਦਾ ਹੈ, ਧਾਰਮਿਕ ਰਸਮੋ ਰਿਵਾਜ ਨਿਭਾਉਂਦਾ ਹੈ, ਪਰ ਕੀਤਾ ਕਰਤਿਆ ਬਿਰਥਾ ਗਿਆ, ਬਿਰਥਾ ਜਾਂਦਾ ਹੈ, ਇੱਕ ਤਿਲ ਥਾਇ ਨਾ ਪਾਈ, ਕਿਉਂਕਿ ਗੁਰੂ ਦੀ ਰਹਿਬਰੀ ਨਹੀਂ ਲੈਂਦਾ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਆਪਣੀ ਮਰਜ਼ੀ ਨਾਲ ਐਵੇਂ ਪੁੰਨ ਦਾਨ ਕਰੀ ਜਾਣਗੇ ਜੀ, ਬੜਾ ਭਲਾ ਕੰਮ ਹੈ ਜੀ, ਬੜਾ ਭਲਾ ਕੰਮ ਹੈ। ਉਹ ਰੱਜੇ ਨੂੰ ਰਜਾਈ ਜਾਣਗੇ, ਹੋਰ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਨਹੀਂ ਕਰਨਗੇ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ। ਪਾਪ ਧਰਮ ਰਾਜ ਉਹਰੇ ਹੀ ਖੋਹ ਲੈਂਦਾ, ਪ੍ਰਭੂ ਦਰ ਤੱਕ ਪੁੱਜਣ ਨਹੀਂ ਦਿੰਦਾ। ਬਿਨ ਸਤਿਗੁਰ ਜਮਕਾਲ ਨਾ ਛੋੜੇ, ਦੂਜਾ ਭਾਇ ਖੁਆਈ। ਸਤਿਗੁਰ ਦੀ ਰਹਿਬਰੀ ਤੋਂ ਬਿਨਾਂ ਬੀਜ ਬੀਜਣੇ ਜਿਹੜੇ ਨੇ ਨਾ, ਉਹ ਫਸਲ ਉਗਦੀ ਨਹੀਂ ਚੰਗੀ। ਜਮਕਾਲ ਨਾ ਛੋੜੇ, ਜਮਕਾਲ ਨਹੀਂ ਛੱਡਦਾ, ਦੂਜਾ ਭਾਇ ਖੁਆਈ। ਫਿਰ ਵੀ ਉਹ ਬੰਦਾ ਦੂਜੇ ਭਾਏ 'ਚ ਹੀ ਪਿਆ ਰਹਿੰਦਾ, ਦੂਜੇ ਭੋਗ 'ਚ ਹੀ ਪਿਆ ਰਹਿੰਦਾ, ਪਰਮਾਤਮਾ ਦਾ ਪਿਆਰ ਨਹੀਂ ਜਾਗਦਾ। ਦੂਜਾ ਭਾਏ ਵਾਲਾ ਜਿਹੜਾ ਪਿਆਰ ਹੈ, ਮੋਹ ਮਾਇਆ ਵਾਲਾ, ਉਹ ਹੀ ਬਣਿਆ ਰਹਿੰਦਾ ਹੈ। ਤੋ ਇਹ ਵਿਚਾਰ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।